ਰੱਬ ਤੋਂ ਵੀ ਪਹਿਲਾਂ ਯਾਦ ਆਉਂਦੇ ਨੇ ਰਿਸ਼ਤੇ ਜਦੋਂ ਕੋਈ ਮੁਸੀਬਤ ਪਈ ਹੋਵੇ। ਉਹ ਵੀ ਗੱਲ ਮੈਂ ਤੁਹਾਨੂੰ ਸੁਣਾਵਾਂਗਾ। ਵਿਜੇ ਰਸੂਲਪੁਰੀ ਨੇ ਲਿਖਿਆ ਹੋਇਆ ਗੀਤ, ਕਈ ਰਿਸ਼ਤਿਆਂ ਨੂੰ ਇੱਕ ਫੁੱਲ ਇੱਕ ਮਾਲਾ ਦੇ ਵਿੱਚ ਪਰੋਇਆ ਫੁੱਲਾਂ ਦੀ ਤਰ੍ਹਾਂ। ਪਰ ਸੰਜੀਵ ਆਨੰਦ ਭਾਜੀ ਦੀ ਸੋਚ, ਉਹਨਾਂ ਨੇ ਕੁਝ ਅੱਜ ਦੇ ਵਕਤ ਨੂੰ ਦੇਖ ਕੇ, ਜਿਹੜਾ ਹੁਣ ਕੰਪਿਊਟਰਾਈਜ਼ਡ ਯੁੱਗ ਹੋ ਗਿਆ, ਫੋਨਾਂ ਦਾ ਯੁੱਗ ਹੋ ਗਿਆ, ਡਿਜੀਟਲ ਯੁੱਗ ਹੋ ਗਿਆ, ਇਹਦੇ ਮੁਤਾਬਕ ਉਹਨਾਂ ਨੇ ਗੱਲ ਕੀਤੀ ਹੈ ਕਿ
ਇਹ ਭੈਣ ਭਰਾ ਸਭ ਯਾਰ ਤੇਰੇ।
ਗੱਲ ਗੌਰ ਨਾਲ ਸੁਣਿਓ ਬਾਬਿਓ, ਗੱਲ ਸੁਣਨ ਵਾਲੀ ਹੈ।
ਇਹ ਭੈਣ ਭਰਾ ਸਭ ਯਾਰ ਤੇਰੇ, ਜਿਹੜੇ ਬਹੁਤੇ ਰਿਸ਼ਤੇਦਾਰ ਤੇਰੇ। ਇਹ ਭੈਣ ਭਰਾ ਸਭ ਯਾਰ ਤੇਰੇ, ਜਿਹੜੇ ਬਹੁਤੇ ਰਿਸ਼ਤੇਦਾਰ ਤੇਰੇ। ਜੇ ਅਜ਼ਮਾਏਗਾ ਝਾੜ ਕੇ ਪੱਲਾ ਬਹਿ ਜਾਏਗਾ, ਜੇ ਅਜ਼ਮਾਏਗਾ ਝਾੜ ਕੇ ਪੱਲਾ ਬਹਿ ਜਾਏਗਾ। ਜੇ ਸੱਚ ਬੋਲੇਗਾ ਯਾਰ ਇਕੱਲਾ ਰਹਿ ਜਾਏਗਾ, ਜੇ ਸੱਚ ਬੋਲੇਗਾ ਯਾਰ ਇਕੱਲਾ ਰਹਿ ਜਾਏਗਾ।
ਜੇ ਗੱਲ ਚੰਗੀ ਲੱਗੀ ਤਾਂ ਤਾੜੀ ਵਜਾ ਦਿਆ ਕਰੋ। ਮਿਹਰਬਾਨੀ, ਮਿਹਰਬਾਨੀ। ਜ਼ਿੰਦਗੀ ਦੇ ਵਿੱਚ ਆਪਾਂ ਕਿੰਨਾ ਕੁਝ ਲੁਕੋ ਛੁਪੋ ਕੇ ਜਿਉਂਦੇ ਰਹਿੰਦੇ ਆ। ਰੱਬ ਕਰੇ ਸਾਰਿਆਂ ਦੇ ਪਰਦੇ ਬਣੇ ਰਹਿਣ। ਇਹ ਦੁਨੀਆ ਦੇ ਉੱਤੇ ਹਰ ਬੰਦਾ ਗੁਨਾਹ ਕਰਦਾ ਹੈ, ਹਰ ਬੰਦਾ ਗੁਨਾਹਗਾਰ ਹੈ। ਕੁਝ ਲੋਕ ਨੇ ਜਿਹੜੇ ਦੇਵਤੇ ਨੇ, ਬਾਕੀ ਸਭ ਗੁਨਾਹਗਾਰ ਨੇ ਮੇਰੇ ਵਰਗੇ।
ਜੇ ਬਿਨ ਬੋਲੇ ਹੀ ਸਰਦਾ ਰਹੇ ਤਾਂ ਚੰਗਾ ਏ, ਗੱਲ ਦੱਬੀ ਰਹੇ ਸਭ ਪਰਦਾ ਰਹੇ ਤਾਂ ਚੰਗਾ ਏ, ਗੱਲ ਦੱਬੀ ਰਹੇ ਸਭ ਪਰਦਾ ਰਹੇ ਤਾਂ ਚੰਗਾ ਏ। ਪੰਡ ਖੋਲੇਗਾ ਗੰਢ ਖੋਲੇਗਾ, ਕਰ ਤੌਬਾ ਅੱਲਾ ਬਹਿ ਜਾਏਗਾ। ਜੇ ਸੱਚ ਬੋਲੇਗਾ ਯਾਰ ਇਕੱਲਾ ਰਹਿ ਜਾਏਗਾ, ਜੇ ਸੱਚ ਬੋਲੇਗਾ ਯਾਰ ਇਕੱਲਾ ਰਹਿ ਜਾਏਗਾ।
ਜਿਹੜੇ ਕਹਿੰਦੇ ਤੈਨੂੰ ਅੱਖੀਆਂ ਵਿੱਚ ਵਸਾਇਆ ਏ, ਤੈਨੂੰ ਵਾਂਗ ਨਗੀਨੇ ਦਿਲ ਦੇ ਵਿੱਚ ਜੜਵਾਇਆ ਏ, ਤੈਨੂੰ ਵਾਂਗ ਨਗੀਨੇ ਦਿਲ ਦੇ ਵਿੱਚ ਜੜਵਾਇਆ ਏ। ਜੇ ਪਰਖੇਗਾ ਲੋਹੇ ਦਾ ਛੱਲਾ ਰਹਿ ਜਾਏਗਾ, ਜੇ ਪਰਖੇਗਾ ਲੋਹੇ ਦਾ ਛੱਲਾ ਰਹਿ ਜਾਏਗਾ, ਜੇ ਸੱਚ ਬੋਲੇਗਾ ਯਾਰ ਇਕੱਲਾ ਰਹਿ ਜਾਏਗਾ, ਜੇ ਸੱਚ ਬੋਲੇਗਾ ਯਾਰ ਇਕੱਲਾ ਰਹਿ ਜੇ ਰਹਿ ਜਾਏਗਾ।
ਝੂਠ ਮੂਠ ਬੋਲ ਕੇ ਸਾਰਦਾ ਰਹਿ। ਸੰਜੀਵ ਭਾਜੀ ਨੇ ਜਿਹੜਾ ਆਖਰੀ ਅੰਤਰਾ ਲਿਖਿਆ, ਕਹਿੰਦਾ ਜੇ ਇੱਕ ਪਾਸੇ ਬਹਿ ਸੰਜੀਵ ਤਮਾਸ਼ਾ ਦੇਖੀ ਜਾ। ਦੁਨੀਆ ਦਾ ਗਲ ਪਿਆ ਢੋਲ ਹੈ ਜਿਹੜਾ ਇਹ ਵਜਾਈ ਜਾਂਦਾ, ਵਧੀਆ। ਇੱਕ ਪਾਸੇ ਬਹਿ ਸੰਜੀਵ ਤਮਾਸ਼ਾ ਵੇਖੀ ਜਾ, ਤਸਵੀਰ ਦਾ ਜਿਹੜਾ ਦਿਸਦਾ ਹੈ ਪਾਸਾ ਵੇਖੀ ਜਾ। ਜੇ ਸਭ ਵੇਖੇਗਾ ਕਰ ਤੌਬਾ ਅੱਲਾ ਬਹਿ ਜਾਏਗਾ, ਜੇ ਸੱਚ ਬੋਲੇਗਾ ਯਾਰ ਤੇ ਕੱਲਾ ਰਹਿ ਜਾਏਗਾ। ਖੂਨ ਦੇ ਰਿਸ਼ਤੇ, ਮਾਂ, ਬਾਪ, ਭੈਣ ਤੇ ਭਰਾ, ਇਹਨਾਂ ਰਿਸ਼ਤਿਆਂ ਦੀ ਲਾਈਫ ਦੇ ਵਿੱਚ ਕੀ ਅਹਿਮੀਅਤ ਹੈ? ਕਿਹੜੀ ਮੁਸੀਬਤ ਵੇਲੇ, ਕਦੋਂ ਤੇ ਕਿਉਂ, ਕਾਹਦੇ ਲਈ ਯਾਦ ਆਉਂਦੀ ਹੈ ਇਹਨਾਂ ਰਿਸ਼ਤਿਆਂ ਦੀ? ਜਿਹੜੇ ਜਿਹੜੇ ਲੋਕ ਆਪਣੇ ਮਾਂ-ਬਾਪ ਦੀ ਕਦਰ ਕਰਦੇ ਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਦਰ ਫਾਦਰ ਲਈ। ਦੁਨੀਆ ਦੇ ਜਿਹੜੇ ਮਰਜ਼ੀ ਤੀਰਥ ਤੇ ਚਲੇ ਜਾਓ, ਜੇ ਮਾਂ-ਬਾਪ ਨਾਰਾਜ਼ ਨੇ ਨਾ, ਤਾਂ ਤੁਹਾਨੂੰ ਕਦੇ ਬਖਸ਼ਿਆ ਨਹੀਂ ਜਾਏਗਾ। ਉਹਦੀ ਕਚਹਿਰੀ ਦੇ ਵਿੱਚ ਕਦੇ ਵੀ ਤੁਹਾਨੂੰ ਮਾਫ ਨਹੀਂ ਕੀਤਾ ਜਾਏਗਾ। ਕਈ ਵਾਰ ਲੋਕ, ਅੱਜ ਕੱਲ੍ਹ ਦੀਆਂ ਔਲਾਦਾਂ ਇਦਾਂ ਸੋਚਦੀਆਂ ਨੇ ਕਿ ਮਾਂ ਬਿਮਾਰ ਪਈ ਆ ਘਰੇ, ਮਾਂ ਬਿਮਾਰ ਪਈ ਹੈ ਤੇ ਮੁੰਡਾ ਗੁਰਦੁਆਰੇ ਨੂੰ ਚੱਲਿਆ ਮੱਥਾ ਟੇਕਣ ਵਾਸਤੇ, ਮੈਂ ਲੇਟ ਹੋ ਗਿਆ ਮਾਤਾ। ਪਹਿਲਾਂ ਇਦਾਂ ਦੱਸੋ, ਉਹਦੀ ਅਰਦਾਸ ਕਬੂਲ ਹੋਊਗੀ ਉੱਥੇ? ਨਹੀਂ। ਸਭ ਤੋਂ ਪਹਿਲਾ ਤੀਰਥ, ਸਭ ਤੋਂ ਪਹਿਲਾ ਮੱਕਾ ਮਾਂ-ਬਾਪ ਹੋਇਆ ਕਰਦੇ ਆ। ਮਾਂ-ਬਾਪ ਦੀ ਪੂਜਾ ਕਰਨੀ ਚਾਹੀਦੀ ਹੈ, ਮਾਂ-ਬਾਪ ਦੀ ਸੇਵਾ, ਉਸ ਤੋਂ ਬਾਅਦ ਸਾਰੀ ਦੁਨੀਆ ਆਉਂਦੀ ਹੈ।
ਥਾਂ ਥਾਂ ਨਹੀਂ ਦਰਦ ਸੁਣਾਏ ਜਾਂਦੇ, ਦਿਲ ਹੁੰਦੇ ਨੀ ਥਾਂ ਥਾਂ ਫੋਲ ਲੋਕੋ। ਕਿਸੇ ਚੀਜ਼ ਦੀ ਕਦਰ ਉਦੋਂ ਪਤਾ ਲੱਗੇ ਜਦੋਂ ਰਹਿੰਦੀ ਨੀ ਉਹ ਸਾਡੇ ਕੋਲ। ਲੱਖ ਪਿਆਰ ਮੁਹੱਬਤਾਂ ਹੋਣ ਭਾਵੇਂ, ਲੱਖ ਪਿਆਰ ਮੁਹੱਬਤਾਂ ਹੋਣ ਭਾਵੇਂ, ਰੰਗ ਖੂਨ ਦਾ ਫਿੱਕਾ ਨਹੀਂ ਪੈ ਸਕਦਾ। ਆਖਰ ਆਪਣੇ ਸਕੇ ਹੀ ਕੰਮ ਆਉਂਦੇ, ਜਗ੍ਹਾ ਉਹਨਾਂ ਦੀ ਕੋਈ ਨਹੀਂ ਲੈ ਸਕਦਾ।
ਸਕੇ ਜਿਹੜੇ ਆਪਣੇ ਮਾਂ-ਬਾਪ ਜਾਂ ਭੈਣ ਭਰਾ ਜਾਂ ਜਿਹੜਾ ਸਕਾ ਬਣ ਕੇ ਰਹਿੰਦਾ, ਉਹਨਾਂ ਦੀ ਜਗ੍ਹਾ ਹੋਰ ਕੋਈ ਨਹੀਂ ਲੈ ਸਕਦਾ। ਇੱਕ ਵਾਰ ਇੱਕ ਬੰਦਾ ਬਾਬਾ ਫਕੀਰ ਕੋਲੇ ਗਿਆ, ਜਾ ਕੇ ਕਹਿਣ ਲੱਗਾ ਕਿ ਬਾਬਾ ਬਾਬਾ ਜੀ ਮਹਾਂਪੁਰਸ਼ੋ, ਇਹ ਦੋਸਤ ਜ਼ਿਆਦਾ ਚੰਗੇ ਹੁੰਦੇ ਨੇ ਕਿ ਭਰਾ ਜ਼ਿਆਦਾ ਚੰਗੇ ਹੁੰਦੇ ਨੇ? ਬਾਬਾ ਜੀ ਕਹਿੰਦੇ, ਕਾਕਾ ਜਿਹੜੇ ਦੋਸਤ ਹੁੰਦੇ ਨੇ ਉਹ ਹੀਰੇ ਹੁੰਦੇ ਨੇ ਤੇ ਜਿਹੜੇ ਭਰਾ ਹੁੰਦੇ ਨੇ ਉਹ ਸੋਨਾ ਹੁੰਦੇ ਨੇ। ਕਹਿੰਦਾ ਤੁਸੀਂ ਕਮਾਲ ਕਰਦੇ ਹੋ, ਡਾਇਮੰਡ ਹੀਰਾ, ਹੀਰਾ ਤੇ ਮਹਿੰਗਾ ਹੀ ਬੜਾ ਹੁੰਦਾ ਹੈ ਤੇ ਸੋਨੇ ਦਾ ਭਾਅ ਘੱਟ ਹੈ, ਇਹਦਾ ਮਤਲਬ ਫਿਰ ਦੋਸਤ ਜ਼ਿਆਦਾ ਚੰਗੇ ਹੋ ਗਏ। ਕਹਿੰਦੇ ਨਹੀਂ, ਜਿੰਨੀ ਦੇਰ ਦੋਸਤ ਦੋਸਤੀ ਨਿਭਾਉਂਦਾ ਹੈ ਉਨੀ ਦੇਰ ਉਹ ਹੀਰਾ ਹੀ ਹੁੰਦਾ ਹੈ। ਜਦੋਂ ਹੀਰਾ ਟੁੱਟ ਜਾਵੇ ਨਾ ਜ਼ਿੰਦਗੀ ਦੇ ਵਿੱਚ, ਫਿਰ ਕਦੇ ਮੁੜ ਕੇ ਜੁੜਦਾ ਨਹੀਂ। ਭਰਾ ਸੋਨਾ, ਸੋਨਾ ਚਾਹੇ ਛੋਟਾ ਛੋਟਾ ਹੋਇਆ ਹੋਵੇ, ਚਾਹੇ ਰੇਤਾ ਬਣੀ ਹੋਵੇ, ਉਹ ਜਦੋਂ ਕਿਸੇ ਸਾਚੇ ਦੇ ਵਿੱਚ ਉਹਨੂੰ ਪਾਓਗੇ ਨਾ, ਜਿਹੜੀ ਮਰਜ਼ੀ ਮੁੰਦਰੀ ਗਹਿਣਾ ਬਣਾ ਲਓ, ਭਰਾ ਨੇ ਭਰਾ ਹੀ ਰਹਿਣਾ, ਉਹਨੇ ਸੋਨੇ ਨੇ ਸੋਨਾ ਹੀ ਰਹਿਣਾ। ਹੀਰਾ ਟੁੱਟ ਗਿਆ ਤੇ ਫਿਰ ਕੱਚ ਹੋ ਜਾਂਦਾ। ਮੈਂ ਨਹੀਂ ਕਹਿੰਦਾ ਕਿ ਦੋਸਤ ਬੁਰੇ ਹੁੰਦੇ ਆ, ਸਲਾਮ ਸਲੂਟ ਸਜਦਾ ਉਹਨਾਂ ਲੋਕਾਂ ਨੂੰ ਜਿਹੜੇ ਦੋਸਤ ਦੋਸਤੀ ਨਿਭਾਉਂਦੇ ਆ, ਪਰ ਜੇ ਕਿਹੜੇ ਜਿਹੜੇ ਕਿਸੇ ਮਾੜੀ ਨੀਅਤ ਜਾਂ ਮਾੜੀ ਸੋਚ ਦੇ ਨਾਲ ਤੁਹਾਡੇ ਨਾਲ ਦੋਸਤੀ ਕਰਦੇ ਆ ਨਾ, ਉਹ ਦੋਸਤ ਦੋਸਤ ਕਹਿਲਾਣ ਦੇ ਹੱਕਦਾਰ ਨਹੀਂ ਹੁੰਦੇ, ਉਹ ਹੀਰੇ ਨਹੀਂ ਹੁੰਦੇ।
ਪੈਂਡੇ ਤੁਰਦੇ ਕਰਦੇ ਜ਼ਿੰਦਗੀ ਦੇ ਵਕਤ ਬਦਲਦਾ, ਰੰਗ ਵਟਾ ਜਾਂਦਾ। ਪੈਰ ਪੈਰ ਤੇ ਨਵੇਂ ਨੇ ਸਬਕ ਮਿਲਦੇ, ਚੰਗੇ ਮਾੜੇ ਨੂੰ ਪਰਖਣਾ ਆ ਜਾਂਦਾ। ਅਹਿਸਾਸ ਜਜ਼ਬਾਤਾਂ ਦੀ ਤੰਦ ਲੋਕੋ, ਠੇਸ ਲੱਗੇ ਤਾਂ ਚਕਨਾ ਚੂਰ ਹੋ ਜੇ। ਸਰਜੀਵਨਾ ਸੰਭਲਣਾ ਬੜਾ ਔਖਾ, ਜਦੋਂ ਆਪਣਾ ਕੋਈ ਆਪਣੇ ਤੋਂ ਦੂਰ ਹੋ ਜੇ।
ਜਦ ਬੱਚਿਆਂ ਦੇ ਹੱਥਾਂ ਚੋਂ ਰੋਟੀ ਕਾਂ ਖੋਵਣ, ਜਦ ਬੱਚਿਆਂ ਦੇ ਹੱਥਾਂ ਚੋਂ ਰੋਟੀ ਕਾਂ ਖੋਵਣ, ਮਮਤਾ ਵਾਲੇ ਬੂਹੇ ਮਾਸੀਆਂ ਚਾਚੀਆਂ ਜਦ ਢੋਵਣ, ਓਏ ਜਦੋਂ ਪਿਆਰ ਦੀ ਥਾਂ ਮਤਰਈਆਂ ਗਾਲਾਂ ਪਾਉਂਦੀਆਂ ਨੇ। ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਉਦੋਂ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ। ਜਦੋਂ ਵਿੱਚ ਪਰਦੇਸਾਂ ਰੱਖੜੀਓਂ ਸੁੰਨਾ ਗੁੱਟ ਹੋਵੇ, ਫਿਰ ਡਾਲਰਾਂ ਕੋਲੋਂ ਰੋਂਦਾ ਵੀਰ ਨਾ ਚੁੱਪ ਹੋਵੇ। ਜਦੋਂ ਵਿੱਚ ਪਰਦੇਸਾਂ ਰੱਖੜੀਓਂ ਸੁੰਨਾ ਗੁੱਟ ਹੋਵੇ, ਫਿਰ ਡਾਲਰਾਂ ਕੋਲੋਂ ਰੋਂਦਾ ਵੀਰ ਨਾ ਚੁੱਪ ਹੋਵੇ। ਉਹ ਜਦੋਂ ਮਾਰ ਉਡਾਰੀ ਦੂਰ ਜਾ ਡੇਰੇ ਲਾਉਂਦੀਆਂ ਨੇ। ਜਦ ਕੋਈ ਕੱਲਮੋਂ ਕੱਲਾ ਛਵੀਆਂ ਦੇ ਵਿੱਚ ਘਿਰ ਜਾਵੇ, ਬੋਲ ਸ਼ਰੀਕ ਦਾ ਸੀਨੇ ਆਰੀ ਵਾਂਗੂ ਫਿਰ ਜਾਵੇ।
ਜਦ ਕੋਈ ਕੱਲਮੋਂ ਕੱਲਾ ਛਵੀਆਂ ਦੇ ਵਿੱਚ ਘਿਰ ਜਾਵੇ, ਬੋਲ ਸ਼ਰੀਕ ਦਾ ਸੀਨੇ ਆਰੀ ਵਾਂਗੂ ਫਿਰ ਜਾਵੇ। ਉਹ ਜਦੋਂ ਯਾਰ ਗੱਦਾਰ ਕੋਈ ਪੁੱਠੇ ਚੰਦ ਚੜਾਉਂਦੇ ਨੇ, ਉਦੋਂ ਰੱਬ ਤੋਂ ਪਹਿਲਾਂ ਵੀਰੇ ਚੇਤੇ ਆਉਂਦੇ ਨੇ। ਹਾਏ, ਉਦੋਂ ਰੱਬ ਤੋਂ ਪਹਿਲਾਂ
ਵੀਰੇ ਚੇਤੇ ਆਉਂਦੇ ਨੇ।
ਓ ਉਦੋਂ ਰੱਬ ਤੋਂ ਪਹਿਲਾਂ ਵੀਰੇ ਚੇਤੇ ਆਉਂਦੇ ਆਉਂਦੇ ਨੇ।
ਬਾਪੂ ਦੀ ਯਾਦ ਕਦੋਂ ਆਉਂਦੀ ਹੈ? ਮੈਂ ਕਹਿਣਾ ਹੁੰਨਾ ਕਿ ਜੇ ਮਾਂ ਦੇ ਪੈਰਾਂ ਦੇ ਥੱਲੇ ਜੰਨਤ ਹੈ ਨਾ, ਤਾਂ ਬਾਪੂ ਵੀ ਉਸ ਜੰਨਤ ਦਾ ਦਰਵਾਜ਼ਾ ਹੈ। ਜ਼ੋਰਦਾਰ ਤਾੜੀਆਂ ਬਾਪੂ ਵਾਸਤੇ। ਮਾਂ ਬਾਪ ਦੋਨੋਂ ਇੱਕੋ ਜਿਹੇ ਦੇਵਤੇ ਨੇ। ਜਿਹੜਾ ਬੰਦਾ, ਕੁਝ ਔਲਾਦਾਂ ਕਹਿ ਦਿੰਦੀਆਂ ਨੇ ਕਿ ਬਾਪੂ ਬੜਾ ਸਖਤ ਹੈ ਸਾਡਾ, ਸਾਨੂੰ ਬਾਪੂ ਹਰ ਥਾਂ ਤੋਂ ਰੋਕਦਾ, ਆਹ ਨਹੀਂ ਕਰਨ ਦਿੰਦਾ, ਉਹ ਨਹੀਂ ਕਰਨ ਦਿੰਦਾ। ਜ਼ਿੰਦਗੀ ਦਾ ਐਕਸਪੀਰੀਅੰਸ ਬੋਲਦਾ ਹੁੰਦਾ ਹੈ ਬਾਪੂ ਕੋਲੇ, ਲਾਈਫ ਦਾ ਤਜਰਬਾ ਬੋਲਦਾ ਹੁੰਦਾ। ਉਹ ਸੋਚਦਾ ਹੈ, ਪਿਓ ਹਮੇਸ਼ਾ ਸੋਚਦਾ ਹੈ ਕਿ ਜਿੱਥੋਂ ਮੈਂ ਧੱਕੇ ਖਾਧੇ ਐ, ਮੇਰੀ ਔਲਾਦ ਨੂੰ ਨਾ ਧੱਕੇ ਪੈਣ। ਜਿੱਥੇ ਮੇਰੇ ਨਾਲ ਧੋਖਾ ਹੋਇਆ ਉੱਥੋਂ ਮੇਰੀ ਔਲਾਦ ਨਾਲ ਨਾ ਧੋਖਾ ਹੋ ਜਾਵੇ। ਇਸ ਕਰਕੇ ਹਰ ਕਦਮ ਫੂਕ ਫੂਕ ਕੇ ਰੱਖਣ ਨੂੰ ਕਹਿੰਦਾ ਹੁੰਦਾ, ਬੁਰਾ ਨਹੀਂ ਹੁੰਦਾ ਬਾਪੂ, ਮਾੜਾ ਨਾ ਕਿਹਾ ਕਰੋ। ਜਿਹੜਾ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਔਲਾਦ ਲਈ ਚੋਗਾ ਇਕੱਠਾ ਕਰਦਾ ਫਿਰਦਾ ਰਹਿੰਦਾ ਹੈ, ਉਹ ਬੰਦਾ ਕਦੇ ਬੁਰਾ ਬੁਰਾ ਹੋ ਸਕਦਾ ਹੈ ਔਲਾਦ ਲਈ? ਇੱਕੋ ਹੀ ਬੰਦਾ ਹੁੰਦਾ ਹੈ ਪਿਓ, ਜਿਹੜਾ ਆਪਣੇ ਪੁੱਤ ਨੂੰ ਕਹਿੰਦਾ ਹੁੰਦਾ ਕਿ ਤੂੰ ਮੇਰੇ ਨਾਲੋਂ ਵੀ ਉੱਪਰ ਹੋਵੇਂ। ਦੁਨੀਆ 'ਚ ਹੋਰ ਕੋਈ ਨਹੀਂ ਸੋਚਦਾ ਏਦਾਂ। ਇੱਕੋ ਹੀ ਬੰਦਾ ਹੈ, ਉਹ ਪਿਓ ਕਹਿੰਦੇ ਨੇ ਉਹਨੂੰ, ਬਾਪ ਕਹਿੰਦੇ ਨੇ। ਬਾਪੂ ਦੀ ਯਾਦ ਕਦੋਂ ਆਉਂਦੀ ਹੈ?
ਜਦੋਂ ਘਰ ਦੀ ਜ਼ਿੰਮੇਵਾਰੀ ਸਿਰ ਤੇ ਪੈ ਜਾਵੇ, ਜਾਂ ਫਿਰ ਧੀ ਦਾ ਕੰਨਿਆ ਦਾਨ ਅਧੂਰਾ ਰਹਿ ਜਾਵੇ।
ਜਦੋ ਘਰ ਦੀ ਜ਼ਿੰਮੇਵਾਰੀ ਸਿਰ ਤੇ ਪੈ ਜਾਵੇ, ਜਾਂ ਫਿਰ ਧੀ ਦਾ ਕੰਨਿਆ ਦਾਨ ਅਧੂਰਾ ਰਹਿ ਜਾਵੇ। ਓਏ ਜਦੋਂ ਪਿਓ ਦੀ ਥਾਂ ਤੇ ਚਾਚਾ ਕਾਜ ਰਚਾਉਂਦਾ ਏ, ਉਦੋਂ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਏ। ਹਾਏ, ਉਦੋਂ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਏ। ਕਦੇ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ, ਕਦੇ ਰੱਬ ਤੋਂ ਪਹਿਲਾਂ ਭੈਣਾਂ ਚੇਤੇ ਆਉਂਦੀਆਂ ਨੇ। ਰੱਬ ਤੋਂ ਪਹਿਲਾਂ ਵੀਰੇ ਚੇਤੇ ਆਉਂਦੇ ਨੇ। ਕਦੇ ਰੱਬ ਤੋਂ ਪਹਿਲਾਂ ਬਾਪੂ ਚੇਤੇ ਆਉਂਦਾ ਏ। ਓ
ਗੱਲ ਚੰਗੀ ਲੱਗੀ ਹੈ ਨਾ? ਜ਼ੋਰਦਾਰ ਤਾੜੀਆਂ ਵਜਾ ਦਿਆ ਕਰੋ ਔਰ ਰਿਸ਼ਤਿਆਂ ਨੂੰ ਪਿਆਰ ਦਿਆ ਕਰੋ। ਭੈਣ ਭਰਾ ਇਹ ਹੱਟੀਆਂ ਤੋਂ ਨਹੀਂ ਮਿਲਦੇ ਹੈਗੇ, ਇਹ ਰਿਸ਼ਤੇ ਮਾਂ-ਬਾਪ ਕਿਤੇ ਬਾਜ਼ਾਰ ਚੋਂ ਨਹੀਂ ਮਿਲਦੇ। ਇੱਕ ਵਾਰ ਲਾਈਫ ਦੇ ਵਿੱਚ ਇਹ ਰਿਸ਼ਤੇ ਬਣਦੇ ਆ। ਜਿਹੜਾ ਰਿਸ਼ਤਾ ਇੱਕ ਵਾਰ ਇਸ ਗੁਲਦਸਤੇ ਦੇ ਵਿੱਚੋਂ, ਫੁੱਲ ਰੂਪੀ ਰਿਸ਼ਤੇ ਨੇ ਇਹ, ਜਿਹੜਾ ਚਲਾ ਗਿਆ ਮੁੜ ਕੇ ਖਤਮ, ਦੁਬਾਰਾ ਉਸ ਗੁਲਦਸਤੇ ਦੇ ਵਿੱਚ ਕੋਈ ਹੋਰ ਜਗ੍ਹਾ ਨਹੀਂ ਲੈ ਸਕਦਾ। ਇੱਕ ਹੋਰ ਬੜਾ ਪਿਆਰਾ ਰਿਸ਼ਤਾ ਹੈ ਜਿਹਦੀ ਤਾਰੀਫ ਦੇ ਵਿੱਚ ਮੈਂ ਗੱਲ ਕਰੂੰਗਾ ਅੱਜ ਦੇ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ। ਡਾਕਟਰ ਸਾਹਿਬ,
ਕਿ ਜਦੋਂ ਪੰਜ ਪੰਜ ਪੁੱਤਰ ਹੋਣ ਤਾਂ ਮਾਪੇ ਰੁਲ ਜਾਵਣ, ਲੱਗ ਕੇ ਟੱਬਰਾਂ ਪਿੱਛੇ ਮਾਂ ਪਿਓ ਆਪਣੇ ਭੁੱਲ ਜਾਵਣ। ਓਏ ਜਦੋਂ ਰੁਲਦੇ ਮਾਪੇ ਆ ਕੇ ਗਲ ਨਾਲ ਲਾਉਂਦੀਆਂ ਨੇ, ਉਦੋਂ ਰੱਬ ਤੋਂ ਪਹਿਲਾਂ ਧੀਆਂ ਚੇਤੇ ਆਉਂਦੀਆਂ ਨੇ। ਉਦੋਂ ਰੱਬ ਤੋਂ ਪਹਿਲਾਂ ਧੀਆਂ ਚੇਤੇ ਆਉਂਦੀਆਂ ਆਉਂਦੀਆਂ ਨੇ।